ਤੋਂ। ਦੱਸੋ ਬਾਈ ਜੀ ਇਹਦੇ ਬਾਰੇ, ਇਹ ਕਿੰਨੇ ਮਾਡਲ ਹੈਗਾ?
ਚੌਵੀ ਮਾਡਲ ਆ ਵੀਰੇ ਇਹ, ਤਿੰਨ ਸਪੀਡ।
ਚੌਵੀ ਮਾਡਲ ਆ ਵੀਰੇ।
ਹਾਂ, ਚੌਵੀ।
ਠੀਕ ਆ ਜੀ। ਲਓ ਬਾਈ ਜੀ, ਮੈਂ ਕਹਣਾ ਹਜੇ ਕੰਪਨੀ ਨੇ ਲਾਂਚ ਕੀਤਾ ਕਿ ਤੁਹਾਡੇ ਕੋਲ ਪਹਿਲਾਂ ਆ ਜਾਣਾ ਬਾਈ।
ਹਾਂ ਹਾਂ, ਇਹ ਤਾਂ ਹੈ।
ਮੰਨ ਕੀ ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ ਸੋਲਾਂ ਵਾਲੀ ਆ।
ਠੀਕ ਆ ਜੀ। ਲਓ ਵੀ ਠੀਕ ਆ ਜੀ।
ਸੈਂਟਰ ਗੇਅਰ ਆ ਛੇ ਸੌ ਪੰਜ ਅਲਟਰਾ।
ਜੇ ਇਹ ਘੱਟ ਮਿਲਦੇ ਨੇ ਨਾ ਬਾਈ ਸੈਂਟਰ ਗੇਅਰ ਥੋੜੇ ਜਿਹੇ।
ਹਾਂਜੀ ਹਾਂਜੀ, ਸੈਂਟਰ ਗੇਅਰ, ਸਾਈਡ ਗੇਅਰ ਤਾਂ ਬਹੁਤ ਮਿਲ ਜਾਂਦਾ, ਧੱਕੇ ਵਾਲਾ ਬੰਪਰ ਲੱਗਿਆ।
ਜੇ ਬਾਈ ਜੀ ਅੱਠ ਸੌ ਪਚਵੰਜਾ ਇਹਦੇ ਰੇਟ ਚ ਲੈਣ ਜਾਵਾਂਗੇ, ਇਹਦੇ ਰੇਟ ਤਾਂ ਨਹੀਂ ਮਿਲਣਾ।
ਇਹ ਚ ਇਹਦੇ ਰੇਟ ਤੇ ਨਹੀਂ ਮਿਲਦਾ, ਡਬਲ ਹੋ ਜਾਂਦਾ ਉਹ।
ਠੀਕ ਆ ਬਾਈ ਜੀ। ਬਾਕੀ ਟਰਾਲੀ ਟਰੂਲੀ ਨੂੰ ਡਬਲ ਹੋ ਜਾਂਦਾ।
ਹਾਂ, ਡਬਲ ਹੋ ਜਾਂਦਾ।
ਬਾਕੀ ਟਰਾਲੀ ਟਰੂਲੀ ਨੂੰ ਝੋਟਾ ਟਰੈਕਟਰ ਨਾ ਇਹ ਵੀ।
ਗੇਅਰ ਪ੍ਰੋ ਚਾਰ ਸਪੀਡਾਂ ਚ।
ਠੀਕ ਠੀਕ ਆ ਜੀ। ਗੇਅਰ ਪ੍ਰੋ ਚਾਰ ਸਪੀਡ ਆ ਗਿਆ ਨਾ ਬਾਈ ਜੀ ਇਹ।
ਹਾਂਜੀ, ਫੋਰ ਸਪੀਡ। ਹਾਂਜੀ,
ਠੀਕ ਆ ਜੀ। ਖੁੱਲ੍ਹਵੇਂ ਹਿੱਸੇ ਵਾਲਾ ਆ ਗਿਆ ਨਾ ਬਾਈ ਜੀ।
ਫੁੱਲ ਟੌਪ ਮਾਡਲ ਆ ਜੀ।
ਠੀਕ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਫਿਰ ਪਹੁੰਚੇ ਆ barnala tractor mandi ਤੇ। ਅੱਜ ਤੁਹਾਨੂੰ ਬਾਈ ਜੀ ਫੁੱਲ ਨਵੇਂ ਟਰੈਕਟਰ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਬਾਈ ਆਪਣੇ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਬਾਈ ਜੀ?
ਹਾਂਜੀ,
ਠੀਕ ਹੈ ਬਾਈ ਜੀ। ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਨੇ ਬਾਈ ਜੀ ਅੱਜ ਆਪਣੇ ਕੋਲ?
ਅੱਜ ਆਪਣੇ ਕੋਲ ਸੱਤ ਟਰੈਕਟਰ।
ਸੱਤ ਟਰੈਕਟਰ ਹੈਗੇ।
ਹਾਂਜੀ,
ਠੀਕ ਹੈ ਜੀ। ਹੁਣ ਤਾਂ ਟੌਪ ਤੋਂ ਵੀ ਟੌਪ ਨੇ, ਕਿਹਨੂੰ ਸਰਾ ਜੇ ਕਿਹਨੂੰ ਛੱਡੀ ਜਾਣਾ।
ਟੌਪ, ਫੁੱਲ ਟੌਪ। ਹਾਂ,
ਠੀਕ ਹੈ ਬਾਈ ਜੀ। ਚਲੋ ਵੀਡੀਓ ਸਟਾਰਟ ਕਰ ਦਿਆਂਗੇ ਆਪਾਂ ਸਵਰਾਜ ਸੱਤ ਸੌ ਚੁਤਾਲੀ ਤੋਂ। ਦੱਸੋ ਬਾਈ ਜੀ ਇਹਦੇ ਬਾਰੇ, ਇਹ ਕਿੰਨੇ ਮਾਡਲ ਹੈਗਾ?
ਚੌਵੀ ਮਾਡਲ ਆ ਵੀਰੇ ਇਹ, ਤਿੰਨ ਸਪੀਡ।
ਚੌਵੀ ਮਾਡਲ ਆ ਵੀਰੇ।
ਹਾਂ, ਚੌਵੀ।
ਠੀਕ ਆ ਜੀ। ਲਓ ਬਾਈ ਜੀ, ਮੈਂ ਕਹਣਾ ਹਜੇ ਕੰਪਨੀ ਨੇ ਲਾਂਚ ਕੀਤਾ ਕਿ ਤੁਹਾਡੇ ਕੋਲ ਪਹਿਲਾਂ ਆ ਜਾਣਾ ਬਾਈ।
ਹਾਂ ਹਾਂ, ਇਹ ਤਾਂ ਹੈ।
ਠੀਕ ਆ। ਲਓ ਬਾਈ, ਚੈੱਕ ਕਰੋ ਕੰਡੀਸ਼ਨ ਟਰੈਕਟਰ ਦੀ। ਹੁਣ ਜੇ ਤੁਸੀਂ ਨਵਾਂ ਟਰੈਕਟਰ ਲੈਣ ਜਾਓਗੇ, ਘੱਟੋ ਘੱਟ ਨਾ ਵਾਲਾ ਤੁਹਾਡਾ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਦਾ ਫਾਇਦਾ ਹੋ ਜਾਊਗਾ ਇਹਦੇ ਮਗਰ। ਤੇ ਜੇ ਘੰਟੇ ਦੀ ਗੱਲ ਕਰੀਏ ਬਾਈ ਜੀ, ਕਿੰਨਾ ਕੁ ਚੱਲੇਗਾ?
ਇਹ ਇੱਕ ਸੌ ਤੀਹ ਪੈਂਤੀ ਘੰਟੇ ਚੱਲਿਆ ਵੀਰੇ।
ਇੱਕ ਸੌ ਤੀਹ ਘੰਟੇ।
ਹਾਂਜੀ, ਇੱਕ ਹਾਂ, ਇੱਕ ਸਰਵਿਸ ਹੋਈ ਹੈ ਬਸ,
ਆਲੇ ਨੇ ਮੇਲਾ ਖੜਾਤਾ, ਇਹ ਤੋਂ ਬਾਅਦ ਚ ਘਰੇ ਲਿਆ ਕੇ ਛੋਟੀ ਕੋਲ ਛੱਡ ਗਿਆ ਨਾ ਬਾਈ। ਇੱਕ ਸਰਵਿਸ ਹੋਈ ਆ ਬਾਈ, ਕੰਪਨੀ ਰਿਕਾਰਡ ਹੀ ਚੱਲਿਆ ਹੋਇਆ ਬਾਈ।
ਕੰਪਨੀ ਰਿਕਾਰਡ,
ਠੀਕ ਆ ਬਾਈ। ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਹੁਣ ਤਾਂ ਕਲਮ ਵੀ ਨਹੀਂ ਕਹਿ ਸਕਦੇ ਨਾ ਬਈ ਇਹਦੇ ਲੱਗੇ ਹੋਏ ਹੈਗੇ। ਠੀਕ ਠੀਕ ਆ ਜੀ।
ਫਾਈਬਰ ਹੁੱਡ ਨਾਲ ਆ।
ਕਹਿੰਦੇ ਬਾਕੀ ਹੁੱਡ ਨਾਲ ਸੋਹਣਾ ਵੀ ਲੱਗਦਾ ਨਾ ਬਾਈ।
ਹਾਂਜੀ ਹਾਂਜੀ,
ਠੀਕ ਆ ਬਾਈ ਜੀ। ਤੇ ਨਗਦ ਕੈਸ਼ ਦਾ ਕਹਿਣਾ ਬਾਈ?
ਨਗਦ ਕੈਸ਼।
ਠੀਕ ਆ ਬਾਈ ਜੀ। ਤੇ ਨੰਬਰ ਕਿੱਥੋਂ ਦਾ ਬਾਈ ਜੀ ਇਹਦਾ?
ਨੰਬਰ ਪੀ ਬੀ ਪੱਚੀ ਜਗਰਾਉਂ ਦਾ।
ਠੀਕ ਆ ਜੀ। ਲਓ ਵੀ ਤਿੰਨ ਤਿੰਨ ਸਪੀਡ ਚ ਆ ਨਾ ਬਾਈ।
ਹਾਂਜੀ, ਤਿੰਨ ਸਪੀਡ, ਚੌਦਾਂ ਦੇ ਟਾਇਰ, ਤਿੰਨ ਸਪੀਡ, ਫੁੱਲ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ।
ਠੀਕ ਆ ਜੀ। ਲਓ ਵੀ ਠੀਕ ਆ ਬਾਈ, ਫੁੱਲ ਟੌਪ ਮਾਡਲ ਹੈਗਾ। ਬਾਕੀ ਕੰਡੀਸ਼ਨ ਦਿਖਾਤੀ। ਠੀਕ ਆ ਬਾਈ ਜੀ। ਰੇਟ ਬਾਈ ਇਹਦਾ ਜੀ?
ਇਹਦਾ ਰੇਟ ਹੈਗਾ ਸੱਤ ਲੱਖ ਤੇ ਬਿਆਸੀ ਹਜ਼ਾਰ ਰੁਪਈਆ, ਸੱਤ ਲੱਖ ਅਠਾਰਾਂ ਹਜ਼ਾਰ, ਸੌਰੀ ਅਠਾਰਾਂ ਹਜ਼ਾਰ।
ਸੱਤ ਲੱਖ ਅਠਾਰਾਂ ਹਜ਼ਾਰ। ਠੀਕ ਆ ਬਾਈ ਜੀ। ਮਾਨਤਾਨ ਹੋ ਜੂ ਬਾਈ ਜੀ ਇਹ ਚ?
ਹਾਂਜੀ ਹਾਂਜੀ, ਪੂਰਾ
ਠੀਕ ਹੈ। ਲਓ ਵੀ ਮਾਨਤਾਨ ਹੋ ਜੂਗਾ। ਜੇ ਲੋਨ ਕਰਵਾਉਣਾ ਹੋਵੇ, ਲੋਨ ਦੀ ਫੈਸਿਲਿਟੀ?
ਲੋਨ। ਹਾਂ, ਲੋਨ ਕਰਵਾ ਕੇ ਦੇ ਦਾਂਗੇ।
ਠੀਕ ਹੈ ਜੀ, ਲੋਨ ਵਗੈਰਾ ਵੀ ਹੋ ਜੂਗਾ। ਠੀਕ ਆ ਬਾਈ ਜੀ। ਤੇ ਜਿਹੜੇ ਟਰੈਕਟਰ ਹੁੰਦੇ ਨੇ ਬਾਈ ਜੀ, ਕੰਪਨੀ ਰਿਕਾਰਡ ਹੀ ਚੱਲੇ ਹੁੰਦੇ ਨੇ ਆਪਣੇ ਕੋਲੇ?
ਹਾਂਜੀ, ਕੰਪਨੀ ਰਿਕਾਰਡ, ਜ਼ਿਆਦਾਤਰ ਫਸਟ ਓਨਰ ਹੀ ਹੋਣਗੇ।
ਠੀਕ ਆ ਬਾਈ ਜੀ। ਠੀਕ ਆ ਜੀ।
ਹਾਂਜੀ, ਇਹ ਅੱਠ ਸੌ ਪੰਜਾਹ ਪੰਜ ਮਾਡਲ।
ਤੇ ਅਗਲਾ ਬਾਈ ਜੀ? ਠੀਕ ਹੈ ਜੀ। ਲਓ ਵੀ ਅੱਗੇ ਆ ਗਿਆ ਅੱਠ ਸੌ ਪਚਵੰਜਾ ਪੰਜ ਮਾਡਲ।
ਹਾਂਜੀ
ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਲੱਗਦਾ ਨਹੀਂ ਹੈ ਨਾ ਬਾਈ ਪੰਜ ਮਾਡਲ ਆ।
ਹਾਂਜੀ,
ਠੀਕ ਆ। ਲਓ ਬਾਈ ਜੀ, ਸਮਾਈ ਚੱਲਿਆ ਹੋਇਆ ਹੈਗਾ।
ਪੂਰਾ ਸਮਾਈ ਚ, ਪੰਜਾਬ ਨੰਬਰ ਆ, ਤਿੰਨ ਲੱਖ ਬਾਰਾਂ ਹਜ਼ਾਰ ਡਿਮਾਂਡ ਆ, ਮੂਹਰਲੇ ਟਾਇਰ ਨਵੇਂ ਆ।
ਠੀਕ ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ, ਬੈਗ ਹੈਗੇ ਅੱਧੇ,
ਤੇ ਬੈਕ ਬਾਈ ਜੀ? ਠੀਕ ਹੈ ਜੀ। ਲਓ ਵੀ ਬੈਕ ਟਾਇਰ ਹੈਗੇ ਅੱਧੇ ਤੇ ਫਰੰਟ ਨਵੇਂ ਨੇਗੇ। ਬਾਕੀ ਓਕੇ ਰਿਪੋਰਟ ਚ, ਇੰਜਨ ਗੇਅਰ ਦੀ ਗਾਰੰਟੀ ਹੈ ਬਾਈ?
ਜਮਾ ਓਕੇ ਆ ਵੀਰੇ।
ਠੀਕ ਹੈ ਜੀ। ਸਾਦੀ ਕਟਾਈ ਚ ਹੈਗਾ ਨਾ ਬਾਈ ਜੀ?
ਹਾਂ, ਸਿੰਪਲ ਸਟੀਅਰਿੰਗ।
ਠੀਕ ਹੈ। ਸਿੰਪਲ ਸਟੀਅਰਿੰਗ ਆ ਗਿਆ। ਪੀਬੀ ਤਰਤਾਲੀ ਨੰਬਰ ਆ ਗਿਆ, ਪੰਜ ਮਾਡਲ, ਛੇ ਚਿਰੀ ਹੈਗਾ।
ਹਾਂਜੀ, ਛੇ ਚ ਆ। ਹਾਂਜੀ ਹਾਂਜੀ,
ਠੀਕ ਆ ਬਾਈ ਜੀ। ਤੇ ਬਾਕੀ ਮਾਨਤਾਨ ਹੋ ਜੂਗਾ।
ਹਾਂ, ਮਾਨ ਤਾਂ ਸਾਰੇ ਟਰੈਕਟਰ ਜੋ ਜੀ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ ਆਰ ਐਕਸ ਮਾਡਲ ਚ।
ਤੇ ਲਓ ਵੀ।
ਇਹ ਸੋਲਾਂ ਮਾਡਲ ਆ।
ਠੀਕ ਹੈ ਜੀ।
ਇਹਦਾ ਰੇਟ ਹੈਗਾ ਚਾਰ ਲੱਖ ਸੱਤਰ ਹਜ਼ਾਰ। ਸੋਲਾਂ ਦੇ ਟਾਇਰ ਨੇ ਇਹਦੇ, ਬਾਅਦ ਚ ਪਾਏ ਵੇ ਆ ਜਾਣੀ।
ਠੀਕ ਹੈ ਜੀ। ਤੇ ਠੀਕ ਹੈ ਜੀ, ਦੁਬਾਰੇ ਦੇਣਗੇ?
ਹਾਂ, ਉਹਨਾਂ ਹਾਂ, ਦੁਬਾਰੇ ਉਹ ਨਾਲ ਤਾਂ ਚੌਦਾਂ ਦੇ ਆਉਂਦੇ ਆ ਇਹਦੇ, ਇਹ ਸੋਲਾਂ ਦੇ ਪਾਏ ਵੇ ਆ, ਸੋਲਾਂ ਨੌ ਅਠਾਈ ਦੇ
ਠੀਕ ਹੈ ਜੀ। ਠੀਕ ਆ ਬਾਈ ਜੀ। ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ?
ਟਾਇਰ ਹੈਗੇ ਸੱਠ ਪੈਂਹਠ ਪੈਸੇ।
ਠੀਕ ਹੈ। ਲਓ ਵੀ ਸੱਠ ਪੈਂਹਠ ਪੈਸੇ ਟਾਇਰ ਨੇਗੇ ਤੇ ਪਾਵਰ ਸਟੀਅਰਿੰਗ ਆ, ਟੌਪ ਮਾਡਲ ਹੈਗਾ ਤੇ ਰੰਗ ਪੇਂਟ ਦਾ ਬਾਈ?
ਸਾਰਾ ਓਰੀਜਨਲ ਆ।
ਠੀਕ ਹੈ। ਲਓ ਵੀ ਰੰਗ ਪੇਂਟ ਦਾ ਸਾਰਾ ਓਰੀਜਨਲ ਹੈਗਾ ਤੇ ਐਮ ਠੀਕ ਹੈ ਜੀ।
ਲੁਧਿਆਣਾ ਨੰਬਰ ਆ ਪੀਬੀ ਦਸ।
ਐਂਪ ਟੱਕ ਕੇ ਰੱਖਿਆ ਦੇਣੀ ਆ ਨਾਲ?
ਹਾਂਜੀ, ਹਾਂ ਹਾਂ, ਸਾਰਾ ਕੁਝ ਨਾਲ ਹੀ ਆ, ਫਾਈਬਰ ਹੁੱਡ ਨਾਲ।
ਠੀਕ ਹੈ। ਲਓ ਵੀ ਇਹ ਵੀ ਤੁਹਾਨੂੰ ਮਿਲ ਜੂਗਾ ਤੇ ਫਾਈਬਰ ਹੁੱਡ ਲੱਗੀ ਹੋਈ ਹੈਗੀ। ਬਾਕੀ ਕੰਡੀਸ਼ਨ ਤੁਸੀਂ ਜਿਹੜੇ ਟਰੈਕਟਰ ਨੇ ਵੀ ਪੰਜਾਬ ਨੰਬਰ ਹੀ ਹੁੰਦੇ ਨੇਗੇ?
ਪੰਜਾਬ ਪੰਜਾਬ। ਇਹ ਵੀ ਫੁੱਲ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਵਾਲਾ, ਐਚ ਡੀ ਐਮ ਗੇਅਰ।
ਠੀਕ ਆ ਬਾਈ ਜੀ। ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦਾ ਚਾਰ ਸੱਤਰ, ਮਾਡਲ ਦੋ ਹਜ਼ਾਰ ਸੋਲਾਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਅਗਲਾ ਬਾਈ ਜੀ?
ਅਗਲਾ ਆਪਣੇ ਕੋਲ ਹੈਗਾ ਅਰਜਨ,
ਠੀਕ ਹੈ ਜੀ। ਲਓ ਵੀ ਅਰਜਨ, ਅਰਜਨ ਕਹਿੰਦੇ ਹੈ।
ਦੋ ਹਜ਼ਾਰ ਉੱਨੀ ਮਾਡਲ ਆ।
ਠੀਕ ਹੈ ਜੀ। ਪੀਬੀ ਛਿਹੱਤਰ ਨੰਬਰ ਆਣਾਗੇ ਬਾਈ ਜੀ।
ਇਹਦਾ ਪੀਬੀ ਛਿਹੱਤਰ ਆ, ਪੰਜ ਲੱਖ ਬਿਆਸੀ ਹਜ਼ਾਰ ਡਿਮਾਂਡ ਆ।
ਠੀਕ ਹੈ ਜੀ। ਠੀਕ ਹੈ। ਲਓ ਵੀ ਪੰਜ ਲੱਖ ਬਿਆਸੀ ਹਜ਼ਾਰ ਰੁਪਏ ਡਿਮਾਂਡ ਹੈਗੀ। ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ ਸੋਲਾਂ ਵਾਲੀ ਆ, ਸੈਂਟਰ ਗੇਅਰ ਆ, ਛੇ ਸੌ ਪੰਜ ਅਲਟਰਾ।
ਠੀਕ ਹੈ ਜੀ। ਲਓ ਵੀ ਠੀਕ ਹੈ ਜੀ। ਜੇ ਇਹ ਘੱਟ ਮਿਲਦੇ ਨੇ ਨਾ ਬਈ ਸੈਂਟਰ ਗੇਅਰ ਥੋੜੇ ਜਿਹੇ?
ਹਾਂਜੀ ਹਾਂਜੀ, ਸੈਂਟਰ ਗੇਅਰ, ਸਾਈਡ ਗੇਅਰ ਤਾਂ ਬਹੁਤ ਮਿਲ ਜਾਂਦਾ, ਧੱਕੇ ਵਾਲਾ ਬੰਪਰ ਲੱਗਿਆ।
ਠੀਕ ਹੈ। ਲਓ ਵੀ ਧੱਕੇ ਵਾਲਾ ਬੰਪਰ ਲੱਗਿਆ ਹੋਇਆ ਹੈਗਾ ਤੇ ਠੀਕ ਹੈ ਜੀ।
ਹਾਂਜੀ, ਪੰਜ ਲੱਖ ਬਿਆਸੀ ਹਜ਼ਾਰ ਡਿਮਾਂਡ ਆ ਇਹਦੀ, ਮਾਡਲ ਦੋ ਹਜ਼ਾਰ ਉੱਨੀ।
ਠੀਕ ਹੈ ਜੀ। ਤੇ ਟਾਇਰ ਨਵੇਂ ਵਾਂਗੂ ਹੀ ਨੇ ਨਾ ਬਈ ਕਹਿ ਲਈਏ?
ਹਾਂ, ਟਾਇਰ ਨਵੇਂ ਮੰਗੂ ਹੀ ਆ।
ਠੀਕ ਹੈ। ਲਓ ਵੀ ਪਾਵਰ ਸਟੀਅਰਿੰਗ ਜਾਂ ਟੌਪ ਮਾਡਲ ਆ, ਕਨੋਪੀ ਛਤਰੀ ਲੱਗੀ ਹੋਈ ਹੈਗੀ, ਕੰਡੀਸ਼ਨ ਦਾ ਆਲ ਓਰੀਜਨਲ ਆ ਬਾਈ ਜੀ। ਤੇ ਕੈਮੀ ਪਾਰਟੀ ਦਾ ਹੋਊਗਾ ਬਾਈ ਜੀ ਇਹ?
ਇਹ ਫਸਟ ਦਾ ਹੀ ਹੈ ਵੀਰੇ।
ਇਹ ਵੀ ਫਸਟ ਦੀ ਹੈਗਾ।
ਹਾਂ
ਠੀਕ ਹੈ ਜੀ। ਚਲੋ ਬਾਈ ਜੀ, ਜੇ ਤੁਸੀਂ ਕੋਕਾ ਪੀਸ ਟਰੈਕਟਰ ਲੈਣੇ ਨਾ ਤਾਂ ਬਾਈ ਦਾ ਚਿਹਰਾ ਯਾਦ ਕਰ ਲਿਓ, ਇਹਨਾਂ ਤੋਂ ਮਿਲਦੇ ਨੇ ਨਾ ਬਾਈ ਜੀ।
ਹਾਂਜੀ ਹਾਂਜੀ ਬਿਲਕੁਲ।
ਤੇ ਅਗਲਾ ਬਾਈ ਜੀ?
ਇਹ ਏਸ ਆ, ਦੋ ਹਜ਼ਾਰ ਤੇਰਾਂ ਮਾਡਲ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਨਹੀਂ, ਇਹ ਸਿੰਪਲ ਸਟੀਅਰਿੰਗ ਚ ਆ।
ਪਾਵਰ ਸਟੀਅਰਿੰਗ ਚ ਆ ਬਾਈ ਜੀ? ਠੀਕ ਹੈ ਜੀ। ਲਓ ਵੀ ਸਿੰਪਲ ਸਟੀਅਰਿੰਗ ਚ ਆ ਤੇ
ਚਾਰ ਚਾਰ ਸਿਲੰਡਰ ਆ, ਚਾਰ ਸੌ ਪੰਜਾਹ।
ਠੀਕ ਹੈ ਜੀ।
ਹਾਂਜੀ,
ਚਾਰ ਸੌ ਪੰਜਾਹ ਕਹਿੰਦੇ, ਅੱਠ ਸੌ ਪਚਵੰਜਾ ਜੀ ਨਹੀਂ ਤੱਕ ਪਾਉਂਦਾ ਨਾ ਇਹ ਵੀ।
ਹਾਂ, ਦੋ ਲੱਖ ਬਹੱਤਰ ਹਜ਼ਾਰ ਮੁੱਲ ਹੈ ਇਹਦਾ, ਮਾਡਲ ਦੋ ਹਜ਼ਾਰ ਤੇਰਾਂ।
ਠੀਕ ਹੈ ਬਾਈ ਜੀ। ਠੀਕ ਠੀਕ ਹੈ ਜੀ। ਤੇ ਟਾਇਰ ਬਾਈ ਜੀ ਇਹਦੇ?
ਇਹਦੇ ਟਾਇਰ ਪਿਛਲੇ ਦਾ ਹੈਗੇ ਸੱਠ ਪੈਂਹਠ ਪੈਸੇ, ਮੂਹਰਲੇ ਅੱਧੇ ਕਾ।
ਠੀਕ ਹੈ ਜੀ। ਲਓ ਵੀ ਮੂਰਲੇ ਅੱਧੇ ਹੈਗੇ, ਪਿਛਲੇ ਟਾਇਰ ਹੈਗੇ ਆ ਸੱਠ ਪੈਂਹਠ ਪੈਸੇ।
ਪੰਜਾਬ ਨੰਬਰ ਆ, ਪੀਬੀ ਗਿਆਰਾਂ।
ਠੀਕ ਹੈ ਜੀ। ਇੰਜਨ ਗੇਅਰ ਬਾਈ?
ਓਕੇ ਬਿਲਕੁਲ।
ਠੀਕ ਹੈ ਜੀ। ਲਓ ਵੀ ਇੰਜਨ ਗੇਅਰ ਪੂਰਾ ਓਕੇ ਹੈਗਾ। ਬਾਈ ਕਹਿੰਦਾ ਤੇਰਾਂ ਮਾਡਲ ਆ, ਦੋ ਲੱਖ ਬਹੱਤਰ ਹਜ਼ਾਰ ਰੁਪਏ ਡਿਮਾਂਡ ਆ।
ਬਹੱਤਰ ਹਜ਼ਾਰ ਰੁਪਏ।
ਜੇ ਬਾਈ ਜੀ ਅੱਠ ਸੌ ਪਚਵੰਜਾ ਇਹਦੇ ਰੇਟ ਤੇ ਲੈਣ ਜਾਵਾਂਗੇ, ਇਹਦੇ ਰੇਟ ਤਾਂ ਨਹੀਂ ਮਿਲਣਾ ਨਾ?
ਇਹ ਇਹਦੇ ਰੇਟ ਤੇ ਨਹੀਂ ਮਿਲਦਾ, ਡਬਲ ਹੋ ਜਾਂਦਾ ਉਹ।
ਠੀਕ ਆ ਬਾਈ ਜੀ। ਬਾਕੀ ਟਰਾਲੀ ਟਰੂਲੀ ਨੂੰ ਡਬਲ ਹੋ ਜਾਂਦਾ ਹੈ।
ਹਾਂ, ਡਬਲ ਹੋ ਜਾਂਦਾ।
ਬਾਕੀ ਟਰਾਲੀ ਟਰੂਲੀ ਨੂੰ ਝੋਟਾ ਟਰੈਕਟਰ ਨਾ ਇਹ ਵੀ।
ਹਾਂ ਹਾਂ, ਜਿੰਨੇ ਕੁ ਪੈਸੇ ਲਾਉਣੇ, ਵਧੀਆ ਟਰੈਕਟਰ।
ਠੀਕ ਆ ਬਾਈ ਜੀ, ਵਧੀਆ ਟਰੈਕਟਰ ਹੈਗਾ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਇੱਥੋਂ ਬਿਨਾਂ ਬਾਈ ਜੀ ਆਪਣੀ ਲੋਕੇਸ਼ਨ ਕੀ ਹੁੰਦੀ ਹੈਗੀ?
ਇਹ ਹੰਡਿਆਇਆ ਸਟੈਂਡਰਡ ਚੌਂਕ ਚ ਬਾਬਾ ਟਰੈਕਟਰ ਸੇਲ ਪਰਚੇਜ।
ਠੀਕ ਆ ਬਾਈ ਜੀ, ਉੱਥੇ ਸਾਰੇ ਟਰੈਕਟਰ ਅਵੇਲੇਬਲ ਮਿਲ ਜਾਂਦੇ ਨੇ।
ਹਾਂਜੀ ਹਾਂਜੀ, ਸਾਰੇ ਉੱਥੇ।
ਠੀਕ ਆ ਜੀ। ਤੇ ਅਗਲਾ ਹੈਗਾ ਬਾਈ ਜੀ?
ਚੁਰੰਜਾ ਪੰਜ।
ਠੀਕ ਹੈ ਜੀ। ਲੋ ਵੀ ਅਗਲਾ ਹੈਗਾ ਚੁਰੰਜਾ ਜ਼ੀਰੋ ਪੰਜ, ਟੌਪ ਮਾਡਲ ਟਰੈਕਟਰ ਹੈਗਾ, ਸੋਲਾਂ ਦੇ ਟਾਇਰਾਂ 'ਚ ਬਾਈ ਜੀ।
ਹਾਂ, ਇਹ ਨਹੀਂ, ਸੋਲਾਂ ਨੌ ਤੀਹ ਚ ਆਉਂਦਾ ਜੀ ਇਹ।
ਠੀਕ ਹੈ ਜੀ। ਸੋਲਾਂ ਨੌ ਤੀਹ ਤੇ ਆਮ ਸੋਲਾਂ ਨੌ ਅਠਾਈ ਹੁੰਦੇ ਨੇ, ਇਹ ਤੀਹ ਦੇ ਚ ਆ ਗਿਆ ਬਾਈ ਜੀ।
ਹਾਂਜੀ, ਗੇਅਰ ਪ੍ਰੋ, ਚਾਰ ਸਪੀਡਾਂ ਚ।
ਠੀਕ ਠੀਕ ਹੈ ਜੀ। ਗੇਅਰ ਪ੍ਰੋ, ਫੋਰ ਸਪੀਡ ਆ ਗਿਆ ਨਾ ਬਾਈ ਜੀ ਇਹ?
ਹਾਂਜੀ, ਫੋਰ ਸਪੀਡ। ਹਾਂਜੀ,
ਠੀਕ ਹੈ ਜੀ। ਖੁੱਲ੍ਹਵੇਂ ਹਿੱਸੇ ਵਾਲਾ ਆ ਗਿਆ ਨਾ ਬਾਈ ਜੀ?
ਫੁੱਲ ਟੌਪ ਮਾਡਲ ਆ ਜੀ, ਡਬਲ ਡਿਸਟ੍ਰੀਬਿਊਟਰ, ਡਬਲ ਪੀਟੀਓ, ਹਿੱਸਾ ਖੁੱਲਦਾ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਮਾਡਲ ਦੋ ਹਜ਼ਾਰ ਉੱਨੀ ਆ, ਸੱਤ ਲੱਖ ਚਾਲੀ ਹਜ਼ਾਰ ਰੇਟ ਆ ਇਹਦਾ।
ਠੀਕ ਹੈ ਜੀ। ਤੇ ਟਾਇਰ ਬਾਈ ਜੀ?
ਟਾਇਰ ਇਹਦੇ ਨਾਲ ਦੀ ਆ ਵੀਰੇ, ਅਪੋਲੋ ਦੇ ਆ ਚੌਕੜਾ।
ਠੀਕ ਹੈ ਜੀ। ਠੀਕ ਠੀਕ ਆ ਬਾਈ ਜੀ।
ਹਾਂ, ਪੀਵੀ ਤੇਰਾਂ ਸੰਗਰੂਰ ਨੰਬਰ ਆ, ਫਸਟ ਓਨਰ ਆ।
ਤੇ ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ ਨਾ ਬਾਈ ਜੀ?
ਹਾਂ, ਫੁੱਲ ਟੌਪ ਮਾਡਲ ਆ ਜੀ।
ਠੀਕ ਹੈ ਜੀ।
ਆ ਦੂਜੀ ਲੈਫਟ ਆਪਣੇ ਬਟਨ ਵਾਲੀ।
ਤੇ ਬਟਨ ਵਾਲੀ ਲਿਫਟ ਆ ਗਈ ਹੈ ਨਾ ਬਾਈ ਜੀ?
ਹਾਂਜੀ ਹਾਂਜੀ।
ਲਓ ਬਾਈ ਜੀ, ਬਟਨ ਵਾਲੀ ਲਿਫਟ ਦੇਖ ਸਕਦੇ ਹੋ ਬਾਕੀ। ਤੇ ਨੰਬਰ ਪੰਜਾਬ ਹੈਗਾ। ਛਤਰੀ ਛਤਰੀ ਮਿਲ ਜੂ ਬਾਈ ਜੀ ਇਹਦੇ ਨਾਲ?
ਪੀਵੀ ਤੇਰਾਂ। ਛਤਰੀ ਮਿਲ ਜੂ।
ਠੀਕ ਹੈ, ਲਓ ਬਾਈ, ਛਤਰੀ ਮਿਲ ਜੂਗੀ। ਤੇ ਬਾਕੀ ਜਿਹੜੀ ਚੀਜ਼ ਹੁੰਦੀ ਹੈ ਕਿ ਨਾਲ ਮਿਲ ਜਾਂਦੀ ਹੈ ਨਾ ਬਾਈ?
ਹਾਂ, ਉਹ ਜਿਹੜੀ ਚੀਜ਼ ਜਿਹੜੇ ਟਰੈਕਟਰ ਨਾਲ ਆ ਉਹ ਨਾਲ ਮਿਲੂਗੀ।
ਠੀਕ ਹੈ ਜੀ।
ਇਹ ਅੱਗੇ ਆਪਣੇ ਲਵੇ ਹਾਲੈਂਡ ਆ।
ਠੀਕ ਹੈ ਜੀ, ਨਾਲ ਮਿਲ ਜੂਗੀ। ਠੀਕ ਹੈ ਜੀ। ਅਗਲਾ ਇਹ ਹਾਲੈਂਡ ਆ ਗਿਆ ਨਾ ਬਾਈ ਜੀ?
ਹਾਂ, ਇਹ ਦੋ ਹਜ਼ਾਰ ਅਠਾਰਾਂ ਮਾਡਲ ਆ।
ਠੀਕ ਹੈ ਜੀ।
ਹਾਂਜੀ
ਤੇ ਹੈਵੀ ਲਿਫਟ ਕੰਪੈਸਿਟੀ ਵਾਲਾ ਨਾ ਬਾਈ?
ਹਾਂਜੀ ਹਾਂਜੀ, ਦੂਜੀ ਗੇਅਰ, Special edition.
ਠੀਕ ਹੈ। ਬਾਕੀ ਤੁਹਾਨੂੰ ਦਿਖਾ ਦਿੰਦੇ ਬਾਈ। Special edition.
ਹਾਂਜੀ।
ਮੈਨੂੰ ਲੱਗਦਾ ਹੁਣ ਬਾਈ ਪਹਿਲਾਂ ਤਾਂ ਬਹੁਤ ਵੇਚਦੇ ਹਨਾ, ਹੁਣ ਤੁਹਾਡੇ ਕੋਲ ਇਹ ਵੀ ਟਾਵਾਂ ਟਾਵਾਂ ਹੀ ਆਉਂਦਾ ਹਨਾ?
ਹਾਂ, ਇਹ ਥੋੜੀ ਡਿਮਾਂਡ ਜ਼ਿਆਦਾ ਨਾ, ਫਿਰ ਮਿਲਦਾ ਵੀ ਘੱਟ ਆ ਮੂਹਰੋਂ।
ਠੀਕ ਆ, ਠੀਕ ਆ। ਵਿਕ ਵੀ ਛੇਤੀ ਜਾਂਦੇ ਨੇ ਇਹਨਾਂ ਕੋਲ ਮੈਂ ਕਹਿੰਦਾ।
ਹਾਂ, ਇਹ ਦੋ ਹਜ਼ਾਰ ਅਠਾਰਾਂ ਮਾਡਲ ਆ, ਛੇ ਲੱਖ ਬਹੱਤਰ ਹਜ਼ਾਰ ਡਿਮਾਂਡ ਹੈ ਇਹਦੀ।
ਠੀਕ ਆ ਜੀ। ਜੂਜੀ ਗੇਅਰ ਚ ਆ ਗਿਆ ਨਾ ਬਾਈ ਜੀ?
ਦੂਜੀ ਗੇਅਰ, ਹਾਂਜੀ, ਸਪੈਸ਼ਲ ਐਡੀਸ਼ਨ।
ਜੂਜੀ। ਠੀਕ ਹੈ ਜੀ। ਲਓ ਵੀ ਕੰਡੀਸ਼ਨ ਚੈੱਕ ਕਰ ਲਓ, ਪੂਰਾ ਇੱਕ ਤੋਂ ਇੱਕ ਚੜਦਾ ਚੰਦ ਵਾਲੇ ਟਰੈਕਟਰ ਨੇ ਬਾਈ ਜੀ। ਤੇ ਬਾਕੀ ਕਨੋਪੀ ਛਤਰੀ ਲੱਗੀ ਹੋਈ ਆ ਸੋਲਾਂ ਦੇ।
ਇਹਦੇ ਟਾਇਰ ਟੂਰ ਨਾਲ ਦੇ ਆ।
ਠੀਕ, ਇਹਦੇ ਨਾਲ ਦੇ ਟਾਇਰ ਆ ਗਏ।
ਹਾਂਜੀ।
ਠੀਕ ਆ ਬਾਈ ਜੀ। ਘੰਟੇ ਤਕਰੀਬਨ ਚੱਲਿਆ ਹੋਇਆ ਬਾਈ ਜੀ ਇਹ?
ਇਹ ਚੱਲਿਆ ਹੋਊ ਤੇਰਾਂ ਸੌ ਦੇ ਕਰੀਬ ਚੱਲਿਆ ਹੋਊ।
ਪੰਦ ਠੀਕ ਆ ਜੀ, ਤੇਰਾਂ ਸੌ ਕਰੀਬ ਦੇ ਘੰਟੇ ਚੱਲਿਆ ਹੋਇਆ ਬਾਈ ਜੀ।
ਹਾਂਜੀ
ਇੰਜਨ ਗੇਅਰ ਦੀ ਹੰਡਰਡ ਪਰਸੈਂਟ ਗਾਰੰਟੀ ਹੈ ਬਾਈ?
ਹਾਂਜੀ, ਇੰਜਨ ਗੇਅਰ ਓਕੇ ਆ, ਸਾਰੇ ਮਾਰ ਕੇ ਵੀ ਅਠਾਰਾਂ ਦੇ ਆ।
ਠੀਕ ਆ ਬਾਈ। ਠੀਕ ਆ ਜੀ। ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਅਠਾਨਵੇਂ ਪੰਜ ਅਠਵੰਜਾ ਪੰਜਾਹ ਅੱਠ ਸੌ ਪਚਵੰਜਾ।
ਠੀਕ ਆ ਬਾਈ ਜੀ। ਤੇ ਸਾਰੇ ਟਰੈਕਟਰ ਮਿਲਣਗੇ ਹੰਡਿਆਇਆ ਚੌਂਕ ਚ ਨਾ ਬਾਈ ਜੀ?
ਹਾਂ, ਹੰਡਿਆਏ ਚੌਂਕ 'ਚ, ਬਿਨਾਂ ਮੰਡੀ ਤੋਂ।
ਠੀਕ
ਮੰਡੀ ਚੱਲਦੇ ਨੇ ਸੋਮਵਾਰ ਨੂੰ ਇੱਥੇ ਤੇ ਬਰਨਾਲੇ, ਤੇ ਬਿਨਾਂ ਮੰਡੀ ਤੋਂ ਆਪਣਾ ਸਟੈਂਡਰਡ ਚੌਂਕ ਹੰਡਿਆਇਆ ਸ਼ੋਰੂਮ ਆ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਬਾਈ ਜੀ। ਠੀਕ ਆ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ ਜੀ।
ਜ਼ਰੂਰ ਪਹੁੰਚੋ, ਕੋਈ ਗੱਲ ਨਹੀਂ। ਹਾਂਜੀ।